ਦਾਸ ਜਥਾ ਸਿਰਲੱਥ ਖਾਲਸਾ, 21 ਮੈਂਬਰੀ ਕਮੇਟੀ, ਸਮੂਹ ਸਾਧ ਸੰਗਤ।
ਜਿਹੜਾ ਤੁਹਾਡੇ ਵੱਲੋਂ ਕਬੱਡੀ ਮੈਚ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ 21 ਮੈਂਬਰੀ ਕਮੇਟੀ ਜਥਾ ਸਿਰਲੱਥ ਖਾਲਸਾ ਤੇ ਪਿੰਡ ਦੇ ਸਹਿਯੋਗ ਨਾਲ, ਇਹ ਸਾਡੇ ਇਕੱਲਿਆਂ ਵੱਲੋਂ ਨਹੀਂ ਕਰਾਇਆ ਜਾ ਰਿਹਾ, ਇਹ ਸਾਰੇ ਪਿੰਡ ਨਗਰ ਦੇ ਜਿੰਨਾ ਵੀ ਇਲਾਕਾ, ਸਾਰੇ ਸਹਿਯੋਗ ਨਾਲ ਕੀਤਾ ਜਾਂਦਾ ਜੀ। ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਸਾਡਾ ਜਿਹੜੀ ਜ਼ਿੰਮੇਵਾਰੀ ਆ, ਇਹ ਚੱਲਦਾ ਤਾਂ ਪਿੱਛੋਂ ਤੋਂ ਹੀ ਆਇਆ, ਕੋਈ 100 ਸਾਲ ਪਹਿਲੋਂ ਤੋਂ, ਪਰ 7 ਕੁ ਸਾਲ, 8 ਸਾਲ ਹੋ ਗਏ ਆ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ 21 ਮੈਂਬਰੀ ਕਮੇਟੀ ਜਥਾ ਸਿਰਲੱਥ ਖਾਲਸਾ ਤੇ ਪਿੰਡ ਦੀ ਸਮੂਹ ਸਾਧ ਸੰਗਤ ਵੱਲੋਂ ਜਿਹੜਾ ਵਾ ਇਹ ਉਪਰਾਲਾ ਕੀਤਾ ਜਾਂਦਾ ਵਾ। ਪਰ ਹੁਣ ਪਿਛਲੇ ਸਾਲ ਐਲਾਨ ਕੀਤਾ ਸੀ ਅਸੀਂ ਕਿ ਪਿੰਡ ਸੁਲਤਾਨਵਿੰਡ ਦੀਆਂ ਟੀਮਾਂ ਜਿਹੜੀਆਂ ਅਸੀਂ ਤਿਆਰ ਕਰਾਂਗੇ, ਉਹ ਐਰਕੀ ਕਰਕੇ ਅਸੀਂ ਗਰਾਊਂਡ ਦੇ ਵਿੱਚ ਲੈ ਆਏ ਆ। ਗੁਰੂ ਸਾਹਿਬ ਦੀ ਕਿਰਪਾ ਸਦਕਾ ਬੜਾ ਵਧੀਆ ਰਿਜ਼ਲਟ ਜਿਹੜਾ ਦਿੱਤਾ ਬੱਚਿਆਂ ਨੇ, ਬੜਾ ਵਧੀਆ। ਦੋ ਟੀਮਾਂ ਸਾਡੀਆਂ ਜਿੱਤ ਚੁੱਕੀਆਂ, ਤੀਜੀ ਟੀਮ ਜਿਹੜੀ ਖੇਡ ਰਹੀ ਹੈ ਜੀ। ਇਹ ਸਾਧ ਸੰਗਤ ਦਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਇਹ ਉਪਰਾਲਾ ਚੱਲ ਰਿਹਾ ਜੀ। ਬਾਕੀ ਗੁਰੂ ਸਾਹਿਬ ਦਾ ਵਿਆਹ ਪੁਰਬ ਜਿਹੜਾ, ਇਹ ਜੰਜ ਜਿਹੜੀ ਆ, ਇਹ ਆਪਣਾ ਜੰਜ ਆਉਂਦੀ ਆ ਇੱਥੋਂ ਗੁਰੂ ਕੇ ਮਹਿਲ ਤੋਂ, ਗੁਰੂ ਕੇ ਮਹਿਲ ਤੋਂ ਜੰਜ ਆਉਂਦੀ ਆ ਤੇ ਉਹਦਾ ਵੀ ਸਵਾਗਤ ਜਿਹੜਾ 21 ਮੈਂਬਰੀ ਕਮੇਟੀ ਵੱਲੋਂ, ਜਥਾ ਸਿਰਲੱਥ ਖਾਲਸਾ ਵੱਲੋਂ, ਪਿੰਡ ਦੀ ਸਮੂਹ ਸਾਧ ਸੰਗਤ ਵੱਲੋਂ ਜਿਹੜਾ ਉਹ ਕੀਤਾ ਜਾਂਦਾ ਵਾ। ਖਿਲਾਰ ਕੇ ਇੱਥੇ ਗੇਟ ਤੇ ਗੁਰੂ ਸਾਹਿਬ ਦੀ ਜਦੋਂ ਜੰਜ ਆਈ, ਸਾਰੇ ਬੜੇ ਪਿਆਰ ਨਾਲ ਸੰਗਤ ਨੇ ਜਿਹੜਾ ਉਹ ਸਵਾਗਤ ਹਰ ਸਾਲ ਦੀ ਤਰ੍ਹਾਂ ਕਰਦੇ ਆ। ਤੇ ਹੁਣ ਵੀ ਇਹ ਜਿਹੜਾ ਉਪਰਾਲਾ ਗੁਰੂ ਸਾਹਿਬ ਦੀ ਦਿੱਤੀ ਹੋਈ ਦੇਣ ਆ ਕਿ ਜਿਹੜਾ ਇਹ ਖੇਡਾਂ ਦਾ ਉਪਰਾਲਾ ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਹਰਗੋਬਿੰਦ ਸਾਹਿਬ ਜੀ, ਪਿੱਛੋਂ ਤੋਂ ਗੁਰੂ ਸਾਹਿਬ ਜਿਹੜੇ ਆ, ਇਹਨਾਂ ਦੇਣ ਸਾਨੂੰ ਦਿੱਤੀ ਆ ਕਿ ਖੇਡਾਂ ਦੀ, ਉਹ ਖੇਡ ਜਿਹੜੀ ਆ ਉਹ ਅਸੀਂ ਅੱਜ ਜਿਹੜਾ ਵਾ ਇਹ ਉਪਰਾਲਾ ਕਰ ਰਹੇ ਆ। ਬੜਾ ਸੋਹਣਾ। ਇਹ ਤਿੰਨ ਟੀਮਾਂ ਜਿਹੜੀਆਂ, ਚਾਰ, ਤਿੰਨ ਟੀਮਾਂ ਜੰਟਾਂ ਤੋਂ ਆ ਤੇ ਤਿੰਨ ਟੀਮਾਂ ਜਿਹੜੀਆਂ ਸਾਡੀਆਂ ਸੁਲਤਾਨਵਿੰਡ ਸਪੋਰਟਸ ਕਲੱਬ ਦੀਆਂ, ਇਹ ਸਾਡੀਆਂ ਖੁਦ ਦੇ ਨਗਰ ਦੀਆਂ ਜੀ, ਜਿਹੜੀਆਂ ਅਸੀਂ ਤਿਆਰ ਕੀਤੀਆਂ। ਇਹ ਸਿਰਫ ਅਜੇ 3 ਮਹੀਨੇ ਹੋਏ ਜੀ ਤਿਆਰ ਕੀਤੀ ਨੂੰ, ਜਿਹੜੇ ਅੱਜ ਅਸੀਂ ਗਰਾਊਂਡ 'ਚ ਬੱਚੇ ਵਾੜ ਲਏ ਆ ਜੀ। ਇਹ ਬੜੀ ਉਹਦੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਇਹ ਉਪਰਾਲਾ ਜਿਹੜਾ ਸਾਰੀ ਸੰਗਤ ਦੇ ਉਪਰਾਲੇ ਨਾਲ ਕਰ ਰਹੇ ਜੀ। ਬਿਲਕੁਲ।
ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਉਪਰਾਲੇ ਕੀਤੇ ਜਾਣਗੇ?
ਬਿਲਕੁਲ ਜੀ, ਇਹ ਨਸ਼ਿਆਂ ਤੋਂ ਰਹਿਤ ਕੰਮ ਆ ਜਿਹੜਾ, ਇਹ ਬੜਾ ਸਾਡਾ ਜ਼ਰੂਰੀ ਵਾਲਾ ਕੰਮ ਆ। ਵੱਧ ਤੋਂ ਵੱਧ ਜਿਹੜਾ ਇਹ ਉਪਰਾਲਾ ਅਸੀਂ ਕਰਾਂਗੇ, ਕਿਉਂਕਿ ਬੜਾ ਜ਼ਰੂਰੀ ਵਾਲਾ ਕੰਮ ਆ, ਕਿਉਂਕਿ ਨਸਲ ਤੋਂ ਫਸਲ ਬਚਾਉਣੀ, ਨਾਅਰਾ ਤਾਂ ਸਾਰੇ ਮਾਰੀ ਜਾਂਦੇ ਆ, ਪਰ ਬਚਾਉਣ ਵਾਲੇ ਬੰਨੇ ਕੋਈ ਮੂੰਹ ਨਹੀਂ ਕਰਦਾ। ਇਸ ਕਰਕੇ ਅਸੀਂ ਜਿਹੜਾ ਵਾ ਇਹ ਉਪਰਾਲਾ ਸਾਰੇ ਰਲ ਕੇ ਜਿਹੜਾ ਕਰਦੇ। ਹੁਣ ਜਿਹੜਾ ਬੱਚੀਆਂ ਦੀ ਟੀਮ ਵੇਖੋ ਆ ਚੁੱਕੀ ਆ, ਇਹ ਬੱਚੀਆਂ ਦੀ ਟੀਮ ਵੀ ਜਿਹੜਾ ਅਸੀਂ ਧੀਆਂ ਨੂੰ ਵੀ ਜਿਹੜਾ ਨਾਲ ਪੂਰਾ ਮਾਣ ਦੇਈਦਾ ਜਿਹੜਾ ਬੱਚੀਆਂ ਦਾ। ਇਹ ਧੀਆਂ ਨੂੰ ਜਿਹੜਾ ਪਿਆਰ ਜਿਹੜਾ ਇਹ ਨਾਲ ਕਮੇਟੀ ਜਿਹੜਾ ਪਿੰਡ ਦਾ ਨਗਰ ਜਿਹੜਾ ਦਿੰਦਾ। ਇਹ ਬੱਚੀਆਂ ਸਾਡੀਆਂ ਆਈਆਂ, ਇਹ ਵੀ ਹੁਣ ਜਿਹੜਾ ਇਹ ਖੇਡਣਗੀਆਂ। ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਬੜਾ ਵਧੀਆ ਉਪਰਾਲਾ ਜਿਹੜਾ ਵਾ, ਇਹ ਸਾਧ ਸੰਗਤ ਦੀ ਸਹਿਯੋਗ ਨਾਲ, ਇਕੱਲਿਆਂ ਦਾ ਸਾਡੇ ਵੱਸ ਦੀ ਗੱਲ ਨਹੀਂ, ਇਹ ਪਿੰਡ ਦੇ ਬਾਹਰ ਵਾਲੇ ਵੀਰ ਦਾ ਸਹਿਯੋਗ ਦੇ ਨਾਲ ਇਹ ਸਾਰਾ ਉਪਰਾਲਾ ਹੁੰਦਾ ਜੀ। ਧੰਨਵਾਦ ਜੀ ਸਾਰੀ ਸੰਗਤ ਦਾ, ਸਿੱਖ ਸੰਗਤਾਂ ਦਾ ਜੀ।
ਬਹੁਤ ਵਧੀਆ ਜੀ ਕਬੱਡੀ ਦਾ ਉਪਰਾਲਾ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਪੜ ਜੋਧਾ ਬਹੁ ਪਰਉਪਕਾਰੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਿਹਾੜੇ ਤੇ ਕਬੱਡੀ ਦਾ ਉਪਰਾਲਾ ਕਰਨਾ, ਨਸ਼ਿਆਂ ਤੋਂ ਰਹਿਤ ਕਰਨਾ ਬੱਚਿਆਂ ਨੂੰ, ਇਹ ਬਹੁਤ ਅਤੀ ਜ਼ਰੂਰੀ ਆ। ਅੱਜ ਦੇ ਯੁੱਗ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ੋਰ ਆ, ਇਸ ਕਰਕੇ ਇਹਨਾਂ ਨੂੰ ਆਪਣਾ ਨਸ਼ਿਆਂ ਤੋਂ ਰਹਿਤ ਕਰਨਾ ਬੱਚਿਆਂ ਨੂੰ ਬਹੁਤ ਜ਼ਰੂਰੀ ਆ।
ਵੇਖੋ, ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਕਬੱਡੀ ਦੇ ਪ੍ਰਬੰਧਕ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਜਿਹੜੀ ਖੇਡ ਕਬੱਡੀ ਹੈ, ਜਿਹੜੀ ਇਹ ਬੜੇ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਸੀ, ਕੁਝ ਮੈਂ ਸਮਝਦਾ ਕਿ ਉਹ ਅਲੋਪ ਹੁੰਦੀ ਜਾ ਰਹੀ ਹੈ, ਕਿਉਂਕਿ ਇਹ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਪਿੰਡ ਪਿੰਡ ਵਿੱਚ, ਹਰ ਮੁਹੱਲੇ ਮੁਹੱਲੇ ਵਿੱਚ ਇਹ ਕਬੱਡੀ ਦਾ ਜਿਹੜਾ ਟੂਰਨਾਮੈਂਟ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਬਹੁਤ ਸਾਰੇ ਵੜ ਚੁੱਕੇ ਨੇ। ਮੈਂ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਲੋਕ ਉਪਰਾਲੇ ਕਰਨ ਔਰ ਨੌਜਵਾਨ ਜਿਹੜੇ ਹੈ ਉਹ ਨਸ਼ਿਆਂ ਤੋਂ ਦੂਰ ਹੋਣਗੇ ਤੇ ਕਬੱਡੀ ਦੇ ਵਿੱਚ ਆਪਣਾ ਹਿੱਸਾ ਲੈਣਗੇ ਤੇ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਤੰਦਰੁਸਤ ਰਹੇਗੀ ਤੇ ਪੰਜਾਬ ਸਾਡੇ ਦਾ ਤਦ ਹੀ ਭਲਾ ਹੋ ਸਕਦਾ ਹੈ।
ਮੈਂ ਮਨਜੀਤ ਸਿੰਘ, ਪਿੰਡ ਸੁਲਤਾਨਵਿੰਡ, 21 ਮੈਂਬਰੀ ਕਮੇਟੀ ਗੁਰਦੁਆਰਾ ਅਟਾਰੀ ਸਾਹਿਬ। ਅੱਜ ਇਸੇ ਤਰ੍ਹਾਂ ਹੀ ਸਾਨੂੰ 7-8 ਸਾਲ ਹੋ ਗਏ ਆ 21 ਮੈਂਬਰੀ ਕਮੇਟੀ ਨੂੰ ਗੁਰਦੁਆਰਾ ਅਟਾਰੀ ਸਾਹਿਬ ਦੇ ਮੇਲੇ ਤੇ ਹਰ ਵਾਰ ਕਬੱਡੀ ਕਰਾਉਂਦੇ। ਐਤਕੀਂ ਸਾਡੇ ਪਿੰਡ ਦੀਆਂ ਤਿੰਨ ਟੀਮਾਂ ਤਿਆਰ ਹੋਈਆਂ ਨੇ, ਦੋ ਤਿੰਨ ਜਿੱਤ ਚੁੱਕੀਆਂ ਨੇ, ਬਾਕੀ ਦੋ ਵੱਡੀਆਂ ਟੀਮਾਂ ਵੀ ਆ ਰਹੀਆਂ ਨੇ। ਇਸੇ ਕਰਕੇ ਕਿ ਲੋਕ ਜਿਹੜੇ ਬੱਚੇ ਨਾ ਸਾਡੇ ਨਸ਼ਿਆਂ ਵੱਲ ਵੱਧ ਰਹੇ ਆ, ਉਹ ਨਸ਼ਿਆਂ ਤੋਂ ਬਚਾਅ ਹੋਣ, ਇਸੇ ਕਰਕੇ ਹੀ ਖੇਡ ਵੱਲ ਉਪਰਾਲਾ ਕਰ ਰਹੇ ਆ। ਸਾਡੇ ਐਮਐਲਏ ਸਾਹਿਬ ਬੜਾ ਸਹਿਯੋਗ ਦੇ ਰਹੇ ਆ। ਜਿਹੜਾ ਪਿੰਡ ਬਹਿਣੀਵਾਲ ਪੱਤੀ 'ਚ ਸਾਡਾ ਸਟੇਡੀਅਮ ਬਣਿਆ ਨਾ, ਉਹ ਐਮਐਲਏ ਨੇ ਘੱਟੋ ਘੱਟ ਹੀ 10-12 ਲੱਖ ਦੀ ਭਰਤੀ ਤੇ ਚਾਰ ਦੀਵਾਰੀ ਕਰ ਦਿੱਤੀ ਹੋਈ ਹੈ।